ਡੇਲੇ ਪਿੰਡ ਤੁਲੇਤਾ ਵਿਖੇ ਅੱਜ ਸਵੇਰੇ ਉਸ ਵੇਲੇ ਮਾਹੌਲ ਤਣਾਪੂਰਨ ਹੋ ਗਿਆ ਜਦੋਂ ਤੁਲੇਤਾ ਪਿੰਡ ਪੁਲਿਸ ਛਾਉਣੀ ਵਿੱਚ ਤਬਦੀਲ ਹੋ ਗਿਆ ਜਿੱਥੇ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦੇ ਨਾਲ ਕਈ ਥਾਣਿਆਂ ਦੇ ਐਸ ਐਚ ਓ ਅਤੇ ਪੁਲਿਸ ਪਾਰਟੀ ਨੇ ਜਾਇਜ਼ ਕਬਜ਼ਾ ਛੁਡਾਉਣ ਲਈ ਪਹੁੰਚੀ ਜਿੱਥੇ ਪਿੰਡ ਦੇ ਸਰਪੰਚ ਵੱਲੋਂ ਕਿਹਾ ਗਿਆ ਕਿ ਪੰਚਾਇਤੀ ਜ਼ਮੀਨ ਤੇ ਨਜਾਇਜ਼ ਚਾਰਦिवारी ਕੀਤੀ ਗਈ ਸੀ ਜਿਸ ਦੀ ਸ਼ਿਕਾਇਤ ਪੰਚਾਇਤ ਵੱਲੋਂ ਮੱਤਾ ਪਾ ਕੇ ਪ੍ਰਸ਼ਾਸਨ ਨੂੰ ਕੀਤੀ ਗਈ ਸੀ ਅਤੇ ਕਾਫੀ ਸਮੇਂ ਤੋਂ ਇਸ ਕਾਰਵਾਈ ਦੀ ਊਡੀਕ ਵਿੱਚ ਪੰਚਾਇਤ ਅਤੇ ਪਿੰਡ ਵਾਸੀ ਬੈਠੇ ਸਨ। ਉੱਥੇ ਦੂਜੇ ਪਾਸੇ ਵੱਡੀ ਗਿਣਤੀ ਵਿੱਚ ਬਹੁਜਨ ਸਮਾਜ ਪਾਰਟੀ ਦੇ ਆਗੂ ਇਸ ਦਾ ਵਿਰੋਧ ਕਰਨ ਲਈ ਅਤੇ ਕੁਝ ਪਿੰਡ ਵਾਸੀ ਦੀ ਹਮਾਇਤ ਵਿੱਚ ਪਹੁੰਚੇ। ਜਿੱਥੇ ਪੁਲਿਸ ਅਤੇ ਬਸਪਾ ਆਗੂਆਂ ਦੇ ਵਿੱਚ ਧੱਕਾ ਮੁੱਕੀ ਹੋਈ। ਜਿਸ ਤੋਂ ਬਾਅਦ ਪੁਲਿਸ ਨੇ ਬਸਪਾ ਆਗੂਆਂ ਨੂੰ ਡਿਟੇਨ ਕਰ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਰਪੰਚ ਸੁਖਵੀਰ ਸਿੰਘ ਸੁਖੀ ਨੇ ਕਿਹਾ ਕਿ ਪਿੰਡ ਦੇ ਪੰਚਾਇਤੀ ਜ਼ਮੀਨ ਤੇ ਕਾਫੀ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਸਨ ਜਿਨ੍ਹਾਂ ਵਿੱਚ ਤਿੰਨ ਜਗ੍ਹਾ ਨੂੰ ਪ੍ਰਸ਼ਾਸਨ ਦੀ ਮਦਦ ਦੇ ਨਾਲ ਛੁਡਵਾਇਆ ਗਿਆ ਹੈ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਨਾਲ ਖੇਡ ਮੈਦਾਨ ਲਈ ਜਗ੍ਹਾ ਰੱਖੀ ਗਈ ਸੀ ਜਿਸ ਉੱਪਰ ਚਾਰਦواری ਕਰਕੇ ਨਜਾਇਜ਼ ਕਬਜ਼ਾ ਕੀਤਾ ਗਿਆ ਸੀ ਜਿਸ ਦਾ ਮਤਾ ਪੰਚਾਇਤ ਵੱਲੋਂ ਪਾ ਕੇ ਪ੍ਰਸ਼ਾਸਨ ਤੋਂ ਇਸ ਜਗ੍ਹਾ ਨੂੰ ਖਾਲੀ ਕਰਵਾਉਣ ਦੀ ਬੇਨਤੀ ਕੀਤੀ ਗਈ ਸੀ ਜਿਸ ਤੋਂ ਬਾਅਦ ਅੱਜ ਬीडीपीਆ ਫਲੋਰ ਅਤੇ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਪਿੰਡ ਵਿੱਚ ਪਹੁੰਚਿਆ ਜਿਨ੍ਹਾਂ ਵੱਲੋਂ ਨਜਾਇਜ਼ ਕਬਜ਼ੇ ਨੂੰ ਛਡਵਾਇਆ ਗਿਆ ਹੈ ਇਸ ਮੌਕੇ ਤੇ ਬਸਪਾ ਆਗੂ ਤੀਰਤ ਰਾਜਪੁਰਾ ਖੁਸ਼ੀराम ਸੁਖਵਿੰਦਰ ਬਿੱਟੂ ਤੇ ਹੋਰ ਆਗੂ ਪਹੁੰਚੇ ਜਿਨ੍ਹਾਂ ਨੂੰ ਬੈਰੀਕੇਟ ਲਗਾ ਕੇ ਪੁਲਿਸ ਵੱਲੋਂ ਰੋਕਿਆ ਗਿਆ ਇਸ ਤਰ੍ਹਾਂ ਪੁਲਿਸ ਤੇ ਬਸਪਾ ਆਗੂਆਂ ਵਿਚਕਾਰ ਤੱਕਾ ਮੁਕੀ ਹੋਈ ਪੁਲਿਸ ਵੱਲੋਂ ਕਈ ਬਸਪਾ ਆਗੂਆ ਤੇ ਹੋਰ ਜਿੱਥੇ ਬੰਦੀਆਂ ਨੇ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਟੇਨ ਕਰਕੇ ਬਸ ਵਿੱਚ ਕਿਸੇ ਅੰਦੱਸੀ ਜਗ੍ਹਾ ਤੇ ਲੈ ਗਏ ਬਸਪਾ ਆਗੂ ਤੇਰਾਥ ਰਾਜਪੁਰਾ ਤੇ ਖੁਸ਼ੀराम ਨੇ ਇਸ ਮੌਕੇ ਤੇ ਕੀ ਕਿਹਾ ਆਓ ਸੁਣੋ ਨਾਲ ਹੀ ਇਸ ਸੰਬੰਧ ਦੇ ਬੀਡੀਪੀਓ ਫਲੋਰ ਨੇ ਕਿਹਾ ਕਿ ਪੰਚਾਇਤ ਵੱਲੋਂ ਦਿੱਤੀ ਸ਼ਿਕਾਇਤ ਤੇ ਨਿਸ਼ਾਨਦੇਹੀ ਕਰਨ ਤੋਂ ਬਾਅਦ ਪੰਚਾਇਤੀ ਜਗ੍ਹਾ ਨੂੰ ਨਜਾਇਜ਼ ਕਬਜ਼ੇ ਤੋਂ ਛੁਡਵਾਇਆ ਗਿਆ ਹੈ ਅੱਜ ਜੋ ਵੀ ਤੁਸੀਂ ਦੇਖਦੇ ਪਏ ਆ ਸਾਰਾ ਇਹ ਮਸਲਾ ਪਿੰਡ ਧਲੇਤੇ ਦਾ ਵੇ ਚੱਲਦਾ ਪਿਆ ਇਹ ਨਜਾਇਜ਼ ਕਬਜ਼ਾ ਜਿਹੜਾ ਗਰਾਊਂਡ ਦੇ ਪਲੇ ਗਰਾਊਂਡ ਦੇ ਉੱਪਰ ਹੋਇਆ ਸੀ ਉਹਨੂੰ ਛਡਾਉਣ ਦੇ ਲਈ ਆ ਇਹ ਪਹਿਲਾਂ ਵੀ ਥੋੜਾ ਜਿਹਾ 4 ਮਹੀਨੇ ਪਹਿਲਾਂ ਇਹ ਕਬਜ਼ਾ ਹਟਾਇਆ ਜਾ ਰਿਹਾ ਸੀ ਉਦੋਂ ਸਾਨੂੰ ਰੋਗਤਾ ਇਹਨਾਂ ਨੇ ਮੂਰੇ ਫੋਟੋਆਂ ਰੱਖਦੇ ਆ ਲਿਆ ਕੇ ਗੁਰੂ ਸਾਹਿਬਾਨਾਂ ਦੀਆਂ ਕੁਝ ਕੁ ਬੰਦਿਆਂ ਨੇ ਜਦਕਿ ਸਾਰਾ ਐਸਸੀ ਸਮਾਜ ਇਹ ਸਾਡੇ ਨਾਲ ਸਹਿਮਤ ਆ ਵੀ ਇੱਥੇ ਗਰਾਊਂਡ ਬਣਨੀ ਚਾਹੀਦੀ ਆ ਪਹਿਲਾਂ ਵੀ ਪਲੇ ਗਰਾਊਂਡ ਦੀ ਜਗ੍ਹਾ ਇਹ ਵੀ ਇੱਥੇ ਗਰਾਊਂਡ ਬਣਨੀ ਚਾਹੀਦੀ ਆ ਕੁਝ ਕੁ ਲੋਕਾਂ ਵੱਲੋਂ ਇੱਥੇ ਕੰੰਧ ਪਾਈ ਜਾ ਰਹੀ ਆ ਬੇ ਬਾਰ-ਬਾਰ ਕੰੰਧ ਹੁਣ ਅਸੀਂ ਕਾਨੂੰਨੀ ਕਾਰਵਾਈ ਕਰਕੇ ਡੀਸੀ ਸਾਹਿਬ ਦੇ ਆਰਡਰਾਂ ਆਏ ਇਹ ਕੰਦ ਅਸੀਂ ਅੱਜ ਕਬਜ਼ਾ ਲੈਣ ਢਾਹ ਦੇ ਪਏ ਸੀਗੇ ਅੱਜ ਫਿਰ ਇੱਥੇ ਆ ਕੇ ਲੋਕੀ ਬਾਹਰੋਂ ਆ ਕੇ ਦੁਆ ਕਰਦੇ ਪਏ ਆ ਬੇ ਗੁਰਦੁਆਰਾ ਸਾਹਿਬ ਦੀ ਕੰਦ ਢਾਹ ਦਿੱਤੀ ਸਾਨੂੰ ਆ ਕੇ ਕੋਈ ਉਹਨਾਂ ਦੇ ਵਿੱਚੋਂ ਬੰਦਾ ਆ ਕੇ ਦਿਖਾ ਲੈਦਾ ਸੀ ਕਿ ਕਿਹੜੀ ਕੰਦ ਗੁਰਦੁਆਰੇ ਸਾਹਿਬ ਦੀ ਢਾਈ ਆ ਸਾਡਾ ਆਪਣਾ ਗੁਰੂ ਘਰ ਆ ਗੁਰੂ ਘਰ ਦੀ ਕੰਦ ਨੂੰ ਕੋਈ ਨਹੀਂ ਛੇੜ ਸਕਦਾ ਉਹ ਲੱਗ ਗਿਆ ਇੱਕ ਸਾਈਡ ਤੇ ਕੰਦ ਆ ਗੁਰੂ ਸਾਹਿਬ ਦੀ ਜਦ ਕਿ ਇਹਨਾਂ ਨੇ ਇੱਧਰ ਕਬਜ਼ਾ ਕਾਨ ਦੇ ਮਾਰਿਆ ਨੇ ਬਣਾਉਣ ਦੇ ਮਾਰਿਆ ਨੇ ਕੁਝ ਕੁ ਬੰਦਿਆਂ ਨੇ ਉਹ ਕੰਦ ਢਾਈ ਸੀਗੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਇਹਨਾਂ ਨੇ ਕਰਾਈ ਪਰ ਅਸੀਂ ਇਹ ਕਹਿੰਨੇ ਆ ਵੀ ਸਾਰਿਆਂ ਨੂੰ ਵੀ ਕੋਈ ਵੀ ਇਹ ਚੀਜ਼ ਦੇ ਵਿੱਚ ਗਮਰਾਹ ਨਾ ਹੋ ਸਾਡਾ ਐਸਸੀ ਭਾਈਚਾਰਾ ਸਾਡੇ ਨਾਲ ਸਾਰੇ ਸਹਿਮਤ ਆ ਸਾਡੇ ਕੋਲ ਸਿਰਫ ਦੋ ਗਰਾਊਂਡਾਂ ਪੈਣਦੀਆਂ ਇੱਕ ਬਾਹਰਲੇ ਪਾਸੇ ਪੈਣਦੇ ਗਰਾਊਂਡ ਆ ਇੱਕ ਇਹ ਅੰਦਰ ਗਰਾਊਂਡ ਆ ਇਹ ਵੀ ਰਿਐਕਟਰ ਆ ਉਹ ਵੀ ਗਰਾਊਂਡ ਰਿਐਕਟਰ ਆ ਪਰ ਫੇਰ ਵੀ ਸਾਨੂੰ ਇੰਨਾ ਦੁੱਖ ਦੁੱਖ ਪਰੇਸ਼ਾਨੀ ਦਾ ਆਉਣਿਆ ਪਈਆ ਬਹੁਤ ਜ਼ਿਆਦਾ ਬਾਹਰੋਂ ਆ ਕੇ ਲੋਕੀ ਪਰੇਸ਼ਾਨ ਕਰ ਰਹੇ ਆ ਬਾਰ-ਬਾਰ ਨਹੀਂ ਜਿਹੜੀ ਕੋਈ ਗੰਦ ਪਾਈ ਆ ਗੁਰੂ ਘਰ ਦੀ ਪਾਈ ਸੀ ਪਹਿਲਾਂ ਤੋਂ ਕੋਈ ਮਤਾਂ ਹੀ ਪਾਇਆ ਸੀ ਜਿਹੜਾ ਮਤਾ ਪਾਇਆ ਆ ਉਹ ਇਹ ਆ ਵੀ ਕਮੂਟੀ ਹਾਲ ਇਹਨਾਂ ਨੂੰ ਬਣਾ ਕੇ ਦੇਣਾ ਸੀ ਇਹ ਕਹਿੰਦੇ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਦੇ ਇੱਕ ਕਮਿਊਨਿਟੀ ਹਾਲ ਬਣਾ ਕੇ ਦਿਓ ਪਰ ਕਮਿਊਨਿਟੀ ਹਾਲ ਅਸੀਂ ਪਿੰਡ ਦੇ ਵਿੱਚ ਥੋੜਾ ਬਣਾਵਾਂਗੇ ਬਣਨਾ ਕਿੱਥੇ ਸੀ ਕਮਿਊਨਿਟੀ ਹਾਲ ਕਮਿਊਨਿਟੀ ਹਾਲ ਬਾਹਰਲੇ ਪਾਸੇ ਜੀ ਸਾਡੇ ਕੋਲ ਪਿੰਡ ਦੇ ਬਾਹਰਲੀ ਫੈਣੀ ਦੇ ਸਾਡੇ ਕੋਲ ਜਗ੍ਹਾ ਆ ਉੱਥੇ ਬਣਨਾ ਕਮਿਊਨਿਟੀ ਹਾਲ ਕੋਈ ਕਮਤਾ ਤਾਂ ਨਹੀਂ ਪਾਇਆ ਨਹੀਂ ਜੀ ਇਹਨਾਂ ਨੇ ਸਾਡੇ ਤੋਂ ਪਹਿਲਾਂ ਜਿਹੜਾ ਮਤਾ ਪਵਾਇਆ ਇਹਨਾਂ ਨੇ ਸ਼ੈੱਡ ਬਣਾਈ ਆ ਪੰਚਾਇਤ ਦੇ ਥਾਂ ਦੇ ਵਿੱਚ ਇਹ ਕਹਿੰਦੇ ਅਸੀਂ ਉਹਨੂੰ ਕਮਿਊਨਿਟੀ ਹਾਲ ਬਣਾਉਣਾ ਆ ਉਹ ਕਹਿੰਦੇ ਖਸਰਾ ਨੰਬਰ ਇਹ ਪੈਂਦਾ ਆ ਜਿਹੜਾ ਕਮਿਊਨਿਟੀ ਹਾਂਜੀ ਉਹ ਸ਼ੈੱਡ ਜੇ ਅਸੀਂ ਅਸੀਂ ਕਹੀਏ ਹੈ ਨਾ ਵੀ ਸ਼ੈਡੋ ਦੂਜਾ ਉਹ ਵੀ 57-43 ਦੇ ਵਿੱਚ ਆਉਂਦੀ ਆ ਜਿਹੜੀ ਗੁਰਦੁਆਰੇ ਦੀ ਜਗ੍ਹਾ ਉਹ ਤਾਂ ਬਹੁਤ ਥੋੜੀ ਆ ਜਿਹੜੀ ਗੁਰਦੁਆਰੇ ਲਈ ਜਗ੍ਹਾ ਉਹ ਤਾਂ ਬਹੁਤ ਥੋੜੀ ਆ ਕਿੰਨੇ ਕ ਹੋਰ ਪਿੰਡ ਵਿੱਚ ਇਹ ਦੁਨੀਆ ਆ ਆ ਬਛੜੀ ਆ ਅਸੀਂ ਪਿੰਡ 'ਚ ਕਬਜ਼ੇ ਤਾਂ ਹੈਗੇ ਜੀ 5-6 ਜਗ੍ਹਾ ਆ ਅਸੀਂ ਤਿੰਨ ਕਬਜ਼ੇ ਆ ਇਹਦੇ ਥਨੇ ਤਿੰਨ ਕਬਜ਼ੇ ਹੀ ਛੜਾ ਲਿਆ ਜੀ ਵੀਡੀਓ ਮੈਡਮ ਦੇ ਥਰੂ ਕਿਹੜੇ ਕਿਹੜੇ ਛੜਾਏ ਹਾਂਜੀ ਇੱਕ ਆਪਣੇ ਬਾਹਰਲੇ ਪਾਸੇ ਅਖਾੜੇ ਦੇ ਲੱਗੇ ਆ ਜਗ੍ਹਾ ਆਪਣੇ ਉੱਥੇ ਸਪੈਦੇ ਲੱਗੇ ਹੋ ਆ ਉਹ ਅਸੀਂ ਛੜਾਈ ਆ ਹਾਂਜੀ ਤੁਸੀਂ ਆਪ ਬੋਲੇ ਸੀ 29 ਖੱਤੇ ਪੰਚੇਤੀ ਆ ਹਾਂਜੀ ਜਿਹੜੇ ਪੰਚਾਇਤੀ ਮੇਰੇਗਾ 29 28 ਖੱਤੇ ਆ 28 ਖੱਤੇ ਆਨਲਾਈਨ ਜਰ ਬੋਲਦੇ ਉਹਦੇ ਵਿੱਚ ਆਬਾਦੀ ਦੇ ਵੀ ਆਉਂਦੇ ਆ ਆਬਾਦੀ ਵਾਲੇ ਘਰ ਵੀ ਉਹਦੇ ਵਿੱਚ ਹੀ ਆ 28 ਖੱਤਿਆਂ ਦੇ ਵਿੱਚ ਠੀਕ ਹੈ ਬਾਤ ਜਿਹੜੇ ਵੀ ਹੁਣ ਸਾਨੂੰ ਅਸੀਂ ਇਸ ਚੀਜ਼ ਤੇ ਲੱਗੇ ਹੋ ਆ ਜੇ ਸਾਡੀ ਸਾਰੀ ਨਿਸ਼ਾਨਦੇਹੀ ਹੋ ਜAVE ਪੈਣ ਦੀ ਫਿਰ ਸਾਨੂੰ ਆਪੇ ਪਤਾ ਲੱਜਣਾ ਸਾਡੀ ਕਿੰਨੇ ਆ ਕਿੰਨਾ ਨਹੀਂ ਜਿੱਥੇ-ਿੱਥੇ ਸਾਨੂੰ ਪਤਾ ਲੱਗਦੀ ਪਈ ਐ ਪੰਚਾਇਤੀ ਜਗ੍ਹਾ ਅਸੀਂ ਕਢਾਉਨੇ ਪਏ ਆ ਅਸੀਂ ਆ ਹੁਣ ਹਾਲੇ ਤੇ ਜ਼ਮੀਨ ਚੜਾਈ ਆ ਉੱਥੇ ਵੀ ਅਸੀਂ ਕਢਾ ਕੇ ਜ਼ਮੀਨ ਚੜਾਈ ਆ ਪਿਛਲੀ ਵਾਰ ਨਾਲੋਂ ਡੇਢ ਖਤਾ ਬਾਧ ਹਾਲੇ ਤੇ ਚੜਿਆ ਜੀ ਆਨ ਰਿਕਾਰਡ ਆ ਇਹ ਪਰ ਗੱਲ ਕੋਈ ਸਾਨੂੰ ਕਾਰਨ ਦਊਗਾ ਕੰਮ ਤਾਂ ਹੀ ਹੋਆ 2 ਸਾਲ 2 ਸਾਲ ਤਾਂ ਕੱਢਣ ਹਾਲੇ ਤਾਂ ਕੁਝ ਕੁ ਮਹੀਨੇ ਹੋਏ ਸਾਨੂੰ ਬਣਿਆ ਨੂੰ ਆ ਚਾਰ ਮਹੀਨੇ ਹੋ ਗਏ ਆਹ ਗਰਾਊਂਡ ਛੜਾਉਂਦਿਆਂ ਨੂੰ ਇਹਨਾਂ ਨੇ ਰੌਲਾ ਪਾ ਆ ਇੰਨਾ ਜਿਆਦਾ ਬਹੁਤ ਜਿਆਦਾ ਪਰੇਸ਼ਾਨ ਕਰਦੇ ਪਏ ਆ ਸਰਪੰਚੀ ਕਾਰਨ ਨੂੰ ਵੀ ਦੂਆ ਬੰਦਾ ਬਹੁਤ ਜਿਆਦਾ ਪਰੇਸ਼ਾਨ ਕਰਦੇ ਪਏ ਆ ਇਹ ਐਸੀ ਐਸੀ ਦਾ ਬਰਾਦਰੀ ਦਾ ਦੁਇਜਰੇ ਵਿੱਚ ਫਰਕ ਪਾਉਣ ਦੇ ਲਈ ਇਹ ਕੰਮ ਕਰਦੇ ਪਏ ਬਾਹਰੋਂ ਆ ਆ ਕੇ ਜਦ ਕਿ ਸਾਡੇ ਪਿੰਡ ਇਦਾਂ ਦਾ ਕੋਈ ਦੂਜਾ ਨਹੀਂ ਹੈਗਾ ਛੇਸਾ 52 ਵੋਟਾਂ ਪਈਆਂ ਸਾਰੇ ਭਰਾਵਾਂ ਨੇ ਰਲ ਕੇ ਪਈਆਂ ਇਸ ਜਮਾਦਿਆਂ ਸਾਰੇ ਜਨਰ ਸਾਰੇ ਰਲ ਕੇ ਵੋਟਾਂ ਪਾ ਕੇ ਅਸੀਂ ਜਿੱਤੇ ਆ ਪਰ ਇਹ ਇਹ ਜੀ ਬੜਾ ਸਾਨੂੰ ਦੁੱਖदाईਦਾ ਹੁੰਦੀ ਆ ਵੇ ਜਦੋਂ ਸਾਨੂੰ ਅਸੀਂ ਵੋਟਾਂ ਮੰਗਦੇ ਸੀ ਬੱਚੇ ਕਹਿੰਦੇ ਸਾਨੂੰ ਗਰਾਊਂਡ ਚਾਹੀਦੀ ਆ ਵੇ ਸਾਨੂੰ ਗਰਾਊਂਡ ਕਲੀਅਰ ਕਰਾ ਕੇ ਦਿਓ ਅਸੀਂ ਜਦੋਂ ਗਰਾਊਂਡ ਕਲੀਅਰ ਕਰਨ ਲੱਗੇ ਇਹਨਾਂ ਨੇ ਮੋਰੇ ਲਿਆ ਕੇ ਫੋਟੋਆਂ ਰੱਖ ਕੇ ਕੰਦਾ ਪਾਉਣ ਲੱਪੇ ਤੁਸੀਂ ਦੱਸੋ ਕਿੱਥੇ ਰਹਿਣ ਸਾਬਿਆ 4 ਮਹੀਨੇ ਹੋ ਗਏ ਇਹਨਾਂ 4 ਮਹੀਨੇ ਹੋ ਗਏ ਕੰਦ ਪਾਈ ਨੂੰ ਜਿਹੜੇ ਗੁਰੂ ਘਰ ਦੀ ਕੰਦ ਕਹਿੰਦੇ ਉਹ ਤਾਂ ਸਾਲਾਂ ਬੱਧੀ ਪਈਓ ਆ ਉਹ ਇੱਕ ਸਾਈਡ ਤੇ ਆ ਗੰਦ ਤੁਸੀਂ মিডিਆ ਚ ਲਿਜਾ ਕੇ ਦਿਹਾ ਸਕਦੇ ਆ ਇਹਨਾਂ ਨੇ 2.5 ਸਮਾਂ ਕਿ ਅੱਜ ਉਹ ਅਸੀਂ ਬਣਾਈ ਇਹਨਾਂ ਨੇ ਫੇਰ ਤਾ ਦਿੱਤੇ ਜਿਹੜੇ ਅਸੀਂ ਕੋਰੇ ਪਲੇ ਗਰਾਊਂਡ ਦਾ ਲਾਉਣਾ ਸੀਗਾ ਬੈਨਰ ਉਹ ਵੀ ਇਹਨਾਂ ਨੇ ਪਾੜਿਆ ਆ ਕੇ ਇੱਥੇ ਮੈਂ ਪੁਲਿਸ ਦੀ ਮੌਜੂਦਗੀ ਦੇ ਵਿੱਚ ਆ ਕੇ ਸਾਰਾ ਕੁਝ ਇਹਨਾਂ ਨੇ ਪਾੜ ਖਾਰ ਸੱਦਿਆ ਪਰ ਇਹ ਆ ਗੱਲਾਂ ਨਹੀਂ ਸਾਨੂੰ ਚਾਹੀਦੀਆਂ ਜਿਹੜੇ ਫਰਕ ਪਾਉਂਦੇ ਆ ਨਾ ਗੁਰੂ ਘਰ ਦੇ ਨਾਂ ਤੇ ਬਦਨਾਮ ਕਰਨਾ ਚਾਹੁੰਦੇ ਆ ਪੰਚਾਇਤ ਨੂੰ ਜਾਂ ਕੁਝ ਵੀ ਸਾ ਅਜੀ ਸਾਰਿਆਂ ਦਾ ਸਾਰਿਆਂ ਦੇ ਸਾਂਝੇ ਪੰਚਾਇਤ ਹੁੰਦੀ ਆ ਇਦਾਂ ਦਾ ਕੋਈ ਪੱਖ ਮਾਤ ਨਹੀਂ ਜੇ ਅਸੀਂ ਉਹਨਾਂ ਦੂਈਆਂ ਬਰਾਦਰੀਆਂ ਤੋਂ ਨਾ ਖੱਤੇ ਛੜਾਵਾਂਗੇ ਨਾ ਜ਼ਮੀਨਾਂ ਛੜਾਵਾਂਗੇ ਸਾਨੂੰ ਤਾਂ ਕਹਿਣ ਅਸੀਂ ਤਾਂ ਬਰਾਦਰੀਆਂ ਦੇ ਵਿੱਚ ਫਰਕ ਪਾਉਂਦੇ ਨਹੀਂ ਹੈਗੇ ਸਰ ਭਾਈ ਆਪਣੇ ਪੰਚਾਇਤ ਦੀ ਗਰਾਊਂਡ ਜਿਹੜੀ ਗਰਾਊਂਡੇ ਮੰਗਦੇ ਪਏ ਆ ਸਾਡੇ ਤਾਂ ਹੋਰ ਬਹੁਤ ਜਗ੍ਹਾ ਜਿਹੜੀ ਬਗਲੀਓ ਆ ਉਹ ਤਾਂ ਅਸੀਂ ਆਲੇ ਗਏ ਨਹੀਂ ਉਧਰ ਨੂੰ ਗਰਾਊਂਡੇ ਆ ਬੇ ਨਿਆਣੇ ਚਲੋ ਖੇਡਣਗੇ ਗ੍ਰਾਂਟ ਆਉਂਦੀ ਪਈ ਆ ਸਰਕਾਰ ਵੱਲੋਂ ਲਾ ਦੇਈਏ ਪਰ ਜੇ ਨਹੀਂ ਇਹ ਤਾਂ ਦੁਆ ਕਰਨਾ ਚਾਹੁੰਦੇ ਇੱਕ ਗੱਲ ਥੋੜੋ ਆ ਬਾਹਰੋਂ ਆਪਾਂ ਬੰਦੇ ਸਾਹ ਦਾ ਅੱਜ ਕਿ ਪ੍ਰੇਸ਼ਾਨੀ ਦੇ ਦਿਮਾਗੀ ਪਮੈਂਟਲ ਯਾਫਰ ਕਰੀ ਜਾਣਾ ਬਾਰ-ਬਾਰ ਇਹ ਕੋਈ ਗੱਲਾਂ ਛੜੋ ਪਿੰਡ ਢਲੇਤਾ ਦੇ ਵਿੱਚ ਸ਼੍ਰੀ ਗੁਰੂ ਰਵਦਾਸ ਗੁਰਦੁਆਰੇ ਦੇ ਨਾਲ ਇੱਕ ਥੋੜੀ ਜੀ ਜਗ੍ਹਾ ਪਈ ਸੀ ਜਿਹਦੇ ਵਿੱਚ ਪਿੰਡ ਵਾਸੀਆਂ ਦੀ ਮੰਗ ਸੀ ਵੀ ਜਿਹੜੀ ਇਹ ਜਗ੍ਹਾ ਆ ਸ਼੍ਰੀ ਗੁਰੂ ਰਵਦਾਸ ਗੁਰਦੁਆਰੇ ਦੇ ਨਾਲ ਮਲਾਈ ਜਾਵੇ ਸਰਪੰਚਾਂ ਬਹਿ ਕੇ ਗੱਲਬਾਤ ਹੋਈ ਵੀਡੀਓ ਨਾਲ ਬਹਿ ਕੇ ਗੱਲਬਾਤ ਹੋਈ ਇਹਨਾਂ ਨੇ ਸਹਿਮਤੀ ਦੇ ਨਾਲ ਉਹ ਪੰਚਾਇਤ ਨੇ ਸਾਨੂੰ ਮਤਾ ਪਾ ਕੇ ਦਿੱਤਾ ਇੱਥੇ ਦੇ ਢਲੇਤੇ ਦੇ ਵਸਨੀਕਾਂ ਨੂੰ ਵੀ ਇਹ ਜਿਹੜੀ ਜਗ੍ਹਾ ਤੁਸੀਂ ਬਰਤ ਸਕਦੇ ਆ ਗੁਰੂ ਘਰ ਵਾਸਤੇ ਮਤਾ ਪਾਉਣ ਤੋਂ ਬਾਅਦ ਉਹਦੀ ਬਾਉਂਡਰੀ ਹੋ ਗਈ ਓਨੀ ਜਗ੍ਹਾ ਨੂੰ ਗੁਰੂ ਗੁਰਦੁਆਰਾ ਸਾਹਿਬ ਦੇ ਨਾਲ ਮਲਾ ਲਿਆ ਔਰ ਗੇਟ ਵੀ ਲੱਗ ਗਿਆ ਸਾਰਾ ਕੁਝ ਹੋ ਗਿਆ ਅੱਜ ਬਿਨਾਂ ਕਿਸੇ ਨੋਟਿਸ ਤੋਂ ਇੱਥੇ ਪੂਰੇ ਜ਼ਿਲ੍ਹੇ ਦੀ ਫੋਰਸ ਪੁਲਿਸ ਸੱਦ ਕੇ ਸਰਪੰਚ ਨੇ ਜਿਹੜਾ ਉਹ ਗੁਰੂ ਘਰ ਦੀ ਚਾਰ ਦਿਵਾਰੀ ਢਵਾਤੀ ਤੋਂ ਅਸੀਂ ਸਾਨੂੰ ਕਿਸੇ ਨੂੰ ਵੀ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਨਾ ਪਿੰਡ ਵਾਲੇ ਨੂੰ ਨਾ ਕਿਸੇ ਹੋਰ ਨੂੰ ਸਾਨੂੰ ਬਿਨਾ ਨੋਟਿਸ ਤੋਂ ਇੱਥੇ ਪੂਰੇ ਜ਼ਿਲ੍ਹੇ ਦੀ ਫੋਰਸ ਨੇ ਆਣ ਕੇ ਪਿੰਡ ਵਾਸੀਆਂ ਨੂੰ ਬੰਦੀ ਬਣਾਇਆ ਬੰਦੀ ਬਣਾਉਣ ਤੋਂ ਬਾਅਦ ਉੱਥੇ ਬਲਡੋਜ਼ਰ ਚਲਾਇਆ ਸੋ ਮੈਂ ਖਾਸ ਕਰਕੇ ਸ਼ਿਰੂ ਗੁਰਬਦਾਸ ਨਾਮ ਲੈਵਾ ਸੰਗਤਾਂ ਨੂੰ ਬੇਨਤੀ ਕਰਦਾ ਵੇ ਸਾਡੇ ਗੁਰੂ ਘਰ ਕਿਤੇ ਸੇਫ ਨਹੀਂ ਹੈ ਸਾਡੇ ਗੁਰੂ ਘਰਾਂ ਦੇ ਲਾਗੇ ਠੇਕੇ ਖੋਲੇ ਜਾ ਰਹੇ ਆ ਸਾਡੇ ਗੁਰੂ ਘਰਾਂ ਨੂੰ ਟਾਇਆ ਜਾ ਰਿਹਾ ਆਓ ਜਿਹੜੇ ਵੀ ਸਾਥੀ ਜਿੰਨੇ ਵੀ ਸ਼ਿਰੂ ਗੁਰਬਦਾਸ ਮਹਾਰਾਜ ਨੂੰ ਮੰਨਣ ਵਾਲੇ ਆ ਢਲੇਤੇ ਦੀ ਧਰਤੀ ਤੇ ਪਹੁੰਚੋ ਜੈ ਪੀਮ ਜੈ ਭਾਰਤ ਤੇ ਮਸਲਾ ਸਾਰ ਇੱਥੇ ਨਜਾਇਜ਼ ਕਬਜ਼ੇ ਦਾ ਸੀ ਜਿਹੜਾ ਪਿੰਡ ਦੀ ਪੰਚਾਇਤ ਦੀ ਮਾਲਕੀ ਵਾਲੀ ਜਗ੍ਹਾ ਆ ਇਹ ਔਰ ਪੰਚਾਇਤ ਦੇ ਨਾਂ ਤੇ ਇਹ ਜਿਹੜਾ ਮਾਲ ਵਿਭਾਗ ਦੇ ਵਿੱਚ ਪਲੇਗ੍ਰਾਉਂਡ ਬੋਲਦੀ ਆ ਪਰ ਉਹਦੇ ਉੱਤੇ ਕੋਸ਼ਕ ਮੈਂਬਰਾਂ ਵੱਲੋਂ ਕਹਿ ਲਓ ਜਾਂ ਕੁਝ ਘਰਾਂ ਵੱਲੋਂ ਕਹਿ ਲਓ ਇੱਥੇ ਕੰਦ ਕੀਤੀ ਗਈ ਸੀ ਜਿਹੜਾ ਨਜਾਇਜ਼ ਕਬਜ਼ਾ ਕੀਤਾ ਗਿਆ ਸੀ ਉਸ ਪਲੇਗ੍ਰਾਉਂਡ ਦੇ ਵਿੱਚ ਤੋਂ ਅੱਜ ਜਿਹੜਾ ਅਸੀਂ ਪ੍ਰੋਸੈਸ ਕੀਤਾ ਮਤਾ ਪਾਇਆ ਸਾਰਾ ਕੁਝ ਕਰਕੇ ਡੀਡੀਪੀਓ ਸਾਹਿਬ ਤੋਂ ਡੀਸੀ ਸਾਹਿਬ ਤੋਂ ਆਰਡਰ ਹੋਈ ਸੀ ਉਸੇ ਸੰਬੰਧ ਵਿੱਚ ਅੱਜ ਡੀਐਸਪੀ ਸਾਹਿਬ ਪੰਚਾਇਤ ਨੂੰ ਕਬਜ਼ਾ ਲੈ ਕੇ ਦੇਣ ਆਏ ਸੀ ਤੇ ਉਹਦੇ ਸੰਬੰਧ ਚ ਕੰਦ ਢਾਈ ਗਈ ਆ ਜੀ ਇਹ ਬਿਲਕੁਲ ਨਜਾਇਜ਼ ਸੀ। ਸ਼੍ਰੀ ਗੁਰੂ ਰਮਦਾਸ ਜੀ ਪ੍ਰਬੰਧਕ ਕਮੇਟੀ ਆ ਉਹ ਕਹਿੰਦੇ ਵੀ ਜਿਹੜਾ ਗੁਰੂ ਰਮਦਾਸ ਮਾਲ ਕੰਦ ਢਾਈ ਆ ਉਹ ਨਹੀਂ ਵਰਗੀ ਕਹਿੰਦੇ। ਨਹੀਂ ਸਰ ਕੰਦ ਤਾਂ ਬਿਲਕੁਲ ਨਹੀਂ ਢਾਈ ਗਈ ਤੁਸੀਂ ਜਾ ਕੇ ਚੈੱਕ ਕਰ ਸਕਦੇ ਆ ਉਦਾਂ ਹੀ ਆ। ਸਿਰਫ ਕੰਦੇਟ ਆਈ ਗਈ ਹੈ ਜਿਹੜੀ ਨਜਾਇਜ਼ ਪੰਚਾਇਤ ਦੀ ਮਾਲਕੀ ਵਾਲੀ ਜ਼ਮੀਨ ਦੇ ਵਿੱਚ ਪਾਈ ਗਈ ਸੀ ਉਹ ਕਹਿੰਦੇ ਮਤਾ ਵੀ ਪਾ ਕੇ ਦਿੱਤਾ ਉਹ ਬੰਦੇ ਨੂੰ ਨਹੀਂ ਸਰ ਉਹ ਪਹਿਲਾ ਪਿਆ ਹੋਊਗਾ ਜਿਹੜਾ ਇਹਨਾਂ ਨੇ ਸ਼ੈੱਡ ਵੀ ਪਾਈ ਹੋਈ ਹੈ ਤਾਂ ਦੱਸਦੇ ਆ ਜਿਹੜੇ ਇੱਧਰਲੇ ਬਸਨੀਕ ਦੱਸਦੇ ਆ ਵੀ ਉਹ ਪਹਿਲਾਂ ਹਾਂ ਇਹ ਬਾਰੇ ਉਹ ਕਿੰਨੇ 29 ਕੱਤੇ ਆ ਉਹਦੇ ਪੈਣ ਦੇ ਵਿੱਚ ਜਿਹੜਾ ਐਸ.ਸੀ. ਟਾਰਗੇਟ ਨੂੰ ਜਿਹੜਾ ਕੀਤਾ ਗਿਆ ਜਿਹੜੀ ਐਸ.ਟੀ.ਐਲ ਦਾ ਸੀਗਾ ਕਬਜ਼ਾ ਉਹ ਕਿਸੇ ਤੇ ਬੰਨੇ ਤੋਂ ਕੋਈ ਨਹੀਂ ਸਰ ਇੱਦਾਂ ਦੀ ਕੋਈ ਗੱਲ ਨਹੀਂ ਇਹਦੇ ਵਿੱਚ 29 ਕੱਤੇ ਤੁਸੀਂ ਟੋਟੋ-ਟੋਟੇ ਕੋ ਸੱਤ ਮਾਲਕੀ ਹੈ ਤਾਂ ਬਾਕੀ ਅਸੀਂ ਇਹਦੇ ਲਈ ਵੀ ਸਰ ਦਰਖਾਸਤ ਦਿੱਤੀ ਹੋਈ ਆ ਆਪਣੇ ਵੀ ਸਾਡੀ ਮਿਹਨਤੀ ਦੀ ਔਰ ਜਿਹੜੇ ਉਹਦੇ ਵਿੱਚ ਜਿੰਨੇ ਵੀ ਖਸਰਾ ਨੰਬਰ ਆ ਉਹ ਸਾਰਿਆਂ ਦੀ ਅਸੀਂ ਜਿਹੜੀ ਡਿਟੇਲ ਆ ਇੱਕ ਉਹ ਐਪਲੀਕੇਸ਼ਨ ਪਾਈ ਹੋਈ ਆ ਵੀ ਪੈਂਡ ਦੇ ਜਿਹੜੀ ਮਨਤੀ ਕਰਾਈ ਜਾਵੇ ਹੱਦਬੰਦੀ ਦੀ ਬਿਲਕੁਲ ਜੀ ਬਿਲਕੁਲ ਤੁਸੀਂ ਆਪ ਦੇਖ ਲਓ ਸਰ ਅਸੀਂ ਇਹਦੀ ਇਹਦਾ ਖਸਰਾ ਨੰਬਰ ਜੀ 5740 ਆ ਮਾਲ ਵਿਭਾਗ ਦੇ ਵਿੱਚ ਰਿਕਾਰਡ ਦਰਜ ਉਹ ਤਾਂ ਕਹਿੰਦੇ ਜਿੰਨੀ ਜਿਹੜੀ ਕੰਦ ਪਾਈ ਆ ਮਤਾ ਪਾ ਕੇ ਦਿੱਤਾ ਸੀਗਾ ਪੰਚਾਇਤਾਂ ਨੇ ਜਿਹੜਾ ਨਹੀਂ ਨਹੀਂ ਸਰ ਇਦਾਂ ਦਾ ਅਸੀਂ ਥੋੜੀ ਮਤਾ ਅਸੀਂ ਵੈਸੇ ਕਾਨੂੰਨੀ ਤੌਰ ਤੇ ਸਾਨੂੰ ਵੀ ਹੁਣ ਪਤਾ ਲੱਗਾ ਆ ਵੀ ਅਸੀਂ ਇਹ ਚੀਜ਼ ਨਹੀਂ ਕਾਨੂੰਨੀ ਤੌਰ ਤੇ ਅਸੀਂ ਸ਼ਾਮਲਾੜ ਦੀ ਕੋਈ ਵੀ ਜਿਹੜੀ ਜਗ੍ਹਾ ਆ ਪੰਚਾਇਤ ਗੁਰੂ ਘਰ ਨੂੰ ਗੁਰਦੁਆਰਾ ਸਾਹਿਬ ਚਰਚ ਜਾਂ ਮੰਦਿਰ ਨੂੰ ਨਹੀਂ ਦੇ ਸਕਦੇ ਮਤਾ ਪਾ ਨਹੀਂ ਤੁਸੀਂ ਪਹਿਲਾਂ ਨਹੀਂ ਸਰ ਮਤਾ ਨਹੀਂ ਪਾਇਆ ਦੇਖੋ ਜੀ ਮਸਲਾ ਕੋਸ਼ ਨਹੀਂ ਹੈਗਾ ਇਹ ਇਹ ਮਸਲਾ ਬਹੁਤ ਚਿਰਦਾ ਆ ਤੇ ਗੁਰਦੁਆਰੇ ਨੂੰ ਜਗ੍ਹਾ ਦਿੱਤੀ ਹੋਈ ਆ ਕੰਪਿਊਟਰ ਹਾਲ ਵੀ ਉਹਨਾਂ ਦਾ ਬਣਿਆ ਸ਼ੈੱਡ ਵੀ ਪਈ ਆ ਤੇ ਸਾਰਾ ਕੁਝ ਠੀਕ ਠਾਕ ਚੱਲਦਾ ਪਿਆ ਆ ਇਹ ਇੱਥੇ ਹੈਗੀ ਆਪਣੀ ਗਰਾਊਂਡ ਆਪਣੇ ਜਿੱਥੇ ਪਾਣੀ ਤੇ ਇੱਕ ਆਪਣਾ ਕੀ ਬਣਾਉਂਦੇ ਪਏ ਉਹ ਕੰਪਿਊਟਰ ਹਾਂ ਹਾਂ ਕਮਿਊਨਿਟੀ ਹਾਲ ਇੱਕ ਕੰਪਿਊਟਰ ਹਾਲ ਆ ਪੰਚਾਇਤ ਵੱਲੋਂ ਬਣਾਉਣਾ ਆ ਇਹ ਇੱਕ ਗਰਾਊਂਡ ਹੈਗੀ ਆਪਣੇ ਬੱਚਿਆਂ ਦਾ ਖੇਡ ਮੰਦਾਨ ਕਮੇਟੀ ਆ ਰੋਲਾ ਪਾਉਂਦੇ ਆਵੇਂ ਉਹ ਤੇ ਉਹ ਜਿਹੜੇ ਕਮੇਟੀ ਵਾਲੇ ਰੋਲਾ ਪਾਉਂਦੇ ਇਹ ਕੋਈ ਰੋਲਾ ਘੋੜੋਲਾ ਨਹੀਂ ਹੈਗਾ ਐਵੇਂ ਦਾ ਹੈਗਾ ਤੁਸੀਂ ਇਹ ਪੰਚਾਇਤ ਦੀ ਜਗ੍ਹਾ ਪੰਚਾਇਤ ਇਹਨੂੰ ਕੁਝ ਵੀ ਕਰ ਸਕਦੀ ਹੈ ਪੰਚਾਇਤ ਬਸ ਪੰਚਾਇਤ ਦਾ ਹੈਗਾ ਸਾਰਾ ਕੁਝ ਨਹੀਂ ਨਹੀਂ ਗੁਰੂ ਰਬਦਾਸ ਦੀ ਕੋਈ ਕੰਧ ਨਹੀਂ ਢਾਈ ਹੈਗੀ ਸਾਰਾ ਕੁਝ ਬਣਿਆ ਹੋਇਆ ਹੈ ਕੋਈ ਰਵਦਾਸਪਤੀ ਕੰਦ ਨੂੰ ਟੇਸ ਨਹੀਂ ਪਚਾਈ ਹੈਗੀ ਉਹਨੇ ਆਪੇ ਖੁਦ ਢਾਈ ਸੀਗੀ ਉਹ ਕੰਦ ਜਦੋਂ ਕਬਜ਼ਾ ਕੀਤਾ ਸੀਗਾ ਤੇ ਉਹ ਹੁਣ ਹਜੇ ਉਹ ਆਪੇ ਹੀ ਬਣਾਣਗੇ ਹੁਣ ਅਸੀਂ ਤਾਂ ਕੁਝ ਨਹੀਂ ਬਣਾ ਸਕਦੇ ਹਾਂਜੀ ਇੱਥੇ ਪੰਚਾਇਤ ਦੀ ਜਗ੍ਹਾ ਹੈਗੀ 10 ਕ ਨਾਲ ਚਾਰ ਮਰਲੇ 6 ਮਹੀਨੇ ਦੇ ਨੀਅਰ ਬਹੁਤ ਇੱਥੇ ਕੰਦ ਕੀਤੀ ਹੋਈ ਸੀਗੀ ਇਹਨਾਂ ਨੂੰ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਗੇਟ ਵੀ ਲਾ ਲਿਆ ਤੇ ਅਸੀਂ ਹੁਣ ਡੀਸੀ ਸਰ ਤੋਂ ਪੁਲਿਸ ਦੀ ਮੰਗ ਲੈ ਕੇ ਤੇ ਅਸੀਂ ਇਹ ਰਿਮੂਵ ਕਰਵਾਤਾ ਕਬਜ਼ਾ ਮੜਵੀ ਇਹ ਇਹ ਨਜਾਇਜ਼ ਕਬਜ਼ਾ ਹਾਂਜੀ ਹਾਂਜੀ ਪੰਚਾਇਤ ਦੀ ਜਗ੍ਹਾ ਸੀ ਖੇਡ ਮੈਦਾਨ ਦੇ ਨਾਮ ਤੇ ਹੈਗੀ ਇਹ ਇੱਕ ਇਹਨਾਂ ਦੀ ਸ਼ਿਕਾਇਤ ਤੇ ਇਹ ਇਹ ਸੀ ਨਿਸ਼ਾਨਦੇਹੀ ਕਰਾਈ ਸੀ ਪੰਚਾਇਤ ਨੇ ਮਤਾ ਪਾ ਕੇ ਦਿੱਤਾ ਸੀਗਾ ਪੰਚਾਇਤ ਨੇ ਮਤਾ ਪਾ ਕੇ ਦਿੱਤਾ ਸੀਗਾ ਵੀ ਇਹ ਪੰਚਾਇਤ ਦੀ ਜਗ੍ਹਾ ਆ ਤੇ ਕਬਜ਼ਾ ਛਡਾਇਆ ਜਾਵੇ ਪੰਚਾਇਤ ਦੀ ਜਗ੍ਹਾ ਤੇ ਨਜਾਇਜ਼ ਕਬਜ਼ਾ ਕੱਲਾ ਇੱਕੋ ਜਗ੍ਹਾ ਜਾਂ ਹੋਰ ਵੀ ਪਿੰਡs ਹੈਗੇ ਨੇ ਹੋਰ ਵੀ ਨਿਸ਼ਾਨਦੇਹੀਆਂ ਕਰਵਾਈਆਂ ਜਿੱਥੇ ਹੋਰ ਹੋਣਗੇ ਅਸੀਂ ਉਹ ਵੀ ਰਿਮੂਵ ਕਰਵਾ ਲਾਂਗੇ ਹਾਂਜੀ ਹਾਂ ਅਜੇ ਹੋਰ ਧਿਆਨ ਤੇ ਨਹੀਂ ਆਇਆ ਨਾ ਨਹੀਂ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ